ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਣੀ ਨੀ, ਦਾਰੂ ਤਾਂ ਨਾਲ ਜੱਟ ਦੇ। ਉਹ ਆ ਜਾ ਤਾਇਆ, ਦੋ ਪੈਗ ਲਵਾਵਾਂ, ਐਵੇਂ ਗੁੱਸੇ ਹੋਇਆ ਰਹਿਣਾ।
ਉਹ ਸ਼ਰਮ ਮੰਨ ਕੋਈ ਸ਼ਰਮ। ਪਹਿਲਾਂ ਤਾਂ ਤੇਰੇ ਕਾਰਨ ਤੇਰਾ ਮਾਂ ਪਿਓ ਤਰ ਗਏ, ਉਹ ਵੀ ਇਸੇ ਕਾਰਨ ਹੀ ਤੁਰੇ ਆ। ਬਾਰਾਂ ਸਾਲ ਹੋ ਗਏ, ਇਸੇ ਕਾਰਨ ਤੇਰੀ ਭੈਣ ਨਹੀਂ ਤੇਰੇ ਘਰੇ ਆ ਕੇ ਵੜੀ।
ਭੈਣ ਨੂੰ ਤਾਂ ਤਾਇਆ ਤੁਸੀਂ ਉਂਗਲਾਂ ਤੇ ਚੜਾਇਆ ਵਿਆ, ਤਾਂ ਨਹੀਂ ਉਹ ਮੇਰੇ ਕੋਲੇ ਆਉਂਦੀ।
ਉਂਗਲਾਂ ਉਂਗਲਾਂ ਤੇ ਕੋਈ ਨਹੀਂ ਚੜੀ, ਆਹ ਜਿਹੜੀ ਤੂੰ ਛੇੜੀ ਬੈਠਾ ਨਾ, ਇਸੇ ਕਾਰਨ ਹੀ ਨਹੀਂ ਆਉਂਦੀ ਉਹ। ਤੇਰੀ ਤਾਂ ਸ਼ਰਮ ਗਈ ਲੈ, ਉਹਨੂੰ ਤਾਂ ਅਜੇ ਵੀ ਹੈਗੀ ਹੈ ਵਿਚਾਰੀ ਨੂੰ। ਤੇਰੇ ਕਾਰਨ ਹੀ ਮੇਰਾ ਭਰਾ ਗਿਆ ਇਸ ਦੁਨੀਆ ਤੋਂ, ਫੇਰ ਮੇਰੀ ਭਰਜਾਈ ਗਈ, ਤੈਨੂੰ ਫੇਰ ਨਹੀਂ ਅਕਲ ਆਈ। ਚੰਗਾ ਰਹੇਗਾ, ਘਰ ਬਾਜੂ ਤੇਰਾ, ਛੱਡ ਦੇ ਖੜਾ ਇਹਦਾ।
ਘਰ ਤਾਂ ਤਾਂ ਹੀ ਬਚੂਗਾ ਸ਼ਰੀਕੋ, ਜੇ ਤੁਸੀਂ ਮੇਰਾ ਬਚਨ ਦਿਓਗੇ। ਤੁਹਾਡੀਆਂ ਆ ਉਂਗਲਾਂ ਕਾਰਨ ਮੇਰੀ ਭੈਣ ਮੈਥੋਂ ਜ਼ਮੀਨ ਦਾ ਹਿੱਸਾ ਵੰਡਾ ਕੇ ਲੈ ਗਈ। ਬਾਰਾਂ ਸਾਲ ਹੋ ਗਏ, ਤੁਹਾਡੇ ਕਾਰਨ ਮੇਰੀ ਭੈਣ ਮੇਰੇ ਰੱਖੜੀ ਬੰਨ੍ਹਣ ਨਹੀਂ ਆਈ।
ਉਹ ਸ਼ਰਮ ਮੰਨ ਲਾ, ਅਜੇ ਵੀ ਸ਼ਰਮ ਮੰਨ ਲਾ। ਪੰਜ ਕਿੱਲੇ ਤੇਰੇ ਇਸੇ ਕੰਮ 'ਚ ਹੀ ਗਏ ਆ।
ਵੇ ਪੁੱਤ, ਸੱਚ ਸੁਣਨਾ ਤਾਂ ਸੁਣ, ਫਿਰ ਮੈਂ ਦੱਸਦੀ ਆ ਤੈਨੂੰ। ਜਿਹੜਾ ਤਾਇਆ ਤੈਨੂੰ ਕਹਿ ਕੇ ਗਿਆ ਨਾ, ਉਹਦਾ ਭਰਾ ਸੀ ਉਹਦੇ ਨਾਲ ਦਾ ਜੰਮਿਆ, ਉਹਨੂੰ ਦੁੱਖ ਆਉਂਦਾ ਤਾਂ ਕਹਿ ਕੇ ਗਿਆ। ਜਿਹੜੀ ਤੂੰ ਆਨਾ ਵੀ ਕੁੜੀ ਮੇਰੀ ਸ਼ਰੀਕ ਬਣੀ ਬੈਠੀ ਐ, ਤੇ ਕੁੜੀ ਸ਼ਰੀਕ ਨਹੀਂ ਬਣੀ ਤੇਰੀ, ਉਹ ਤੇਰੀ ਜਾਇਦਾਦ ਰੱਖੀ ਬੈਠੀ ਐ। ਉਹ ਘਰ ਵਸਦਾ ਵੇਖਣਾ ਚਾਹੁੰਦੀ ਆ ਉਹਦੇ ਪੇਕਿਆਂ ਦਾ। ਉਹ ਤੇ ਇੱਥੋਂ ਹਿੱਸਾ ਠੇਕਾ ਲੈਂਦੀ ਐ।
ਤਾਈ, ਹਿੱਸਾ ਠੇਕਾ ਤਾਂ ਨਹੀਂ ਲੈਂਦੀ।
ਹਾਂ।
ਫਿਰ ਹੁਣ ਮੈਂ ਆਪਦੀ ਭੈਣ ਨੂੰ ਸੱਦਾਂ, ਉਹ ਆ ਜੂਗੀ?
ਆ ਜੂਗੀ, ਤੂੰ ਇੱਕ ਵਾਰ ਫੋਨ ਤਾਂ ਕਰ, ਆਊਗੀ। ਉਹਦੇ ਨਾਲ ਹੀ ਆ ਤੇਰਾ ਘਰ, ਉਹ ਘਰ ਤੇਰਾ ਬਚਾਈ ਬੈਠੀ ਆ, ਨਹੀਂ ਤੇਰੇ ਨਾਲ ਦੇ ਆਹ ਜ- ਪੀਣ ਵਾਲੇ ਤੇਰਾ ਘਰ ਕਦੋਂ ਛਕ ਜਾਂਦੇ।
ਤਾਈ, ਬਾਰਾਂ ਸਾਲ ਹੋ ਗਏ, ਮੇਰੇ ਲੱਖੜੀ ਨਹੀਂ ਬੰਨੀ ਭੈਣ ਨੇ ਆ ਕੇ।
ਪੁੱਤ, ਤੇਰੇ ਲੱਛਣ ਨਹੀਂ ਰੱਖੜੀ ਬਣਾਉਣ ਵਾਲੇ, ਤੂੰ ਦਿਨ ਪਰ ਰਾਤ ਰੱਜਿਆ ਰਹਿਣਾ।
ਤਾਈ, ਮੈਂ ਕਿੰਨੇ ਮਰਜ਼ੀ ਫੋਨ ਲਾ ਲਾਂ, ਪਰ ਮੇਰੀ ਭੈਣ ਨਹੀਂ ਆਉਂਦੀ। ਅੱਗੇ ਵੀ ਨਹੀਂ ਉਹਨੇ ਕਦੇ ਮੇਰੇ ਨਾਲ ਗੱਲ ਕੀਤੀ, ਹੁਣ ਵੀ ਨਹੀਂ ਆਉਣਾ ਉਹਨੇ।
ਪੁੱਤ, ਆਉਣਾ ਤਾਂ ਕਿਉਂ ਨਹੀਂ, ਜਿਹੜੀਆਂ ਧੀਆਂ ਹੁੰਦੀਆਂ ਨਾ, ਉਹ ਘਰ ਦੀ ਲక్ష్ਮੀ ਹੁੰਦੀਆਂ। ਤੂੰ ਇੱਕ ਵਾਰ ਫੋਨ ਕਰ, ਆਊਗੀ।
ਉਹ
ਉਹਨੂੰ ਲੋਕ ਮਿਹਣੇ ਮਾਰਦੇ ਆ, ਉਹ ਆਵੇ ਵੀ ਕਿਵੇਂ ਵੀ ਤੇਰਾ ਭਰਾ ਸਾਰਾ ਦਿਨ ਸ਼ਰਾਬ ਨਾਲ ਰੱਜਿਆ ਰਹਿੰਦਾ, ਉਹ ਨਸ਼ੇ ਪੱਤੇ ਕਰਦਾ।
ਉਹ ਮੇ- ਮੇਰੇ ਤਾਏ ਦੀਆਂ ਉਂਗਲਾਂ ਤੇ ਚੜੀ ਵੀ ਆ ਤਾਈ। ਉਹ ਸਾਡਾ ਸ਼ਰੀਕ ਨਾ ਉਂਗਲਾਂ ਲਾ ਕੇ ਸਾਡੇ ਭੈਣ ਭਰਾਵਾਂ 'ਚ ਫਰਕ ਪਾਈ ਆਉਂਦਾ ਹੈ।
ਨਹੀਂ ਨਹੀਂ ਪੁੱਤ, ਉਹ ਨਹੀਂ ਫਰਕ ਪਾਉਂਦਾ, ਉਹ ਸਹੀ ਗੱਲ ਆਂਦਾ। ਤੂੰ ਸ਼ਰਾਬ ਛੱਡ, ਮੈਂ ਜ਼ਿੰਮੇਵਾਰ ਆ, ਭੈਣ ਤੇਰੀ ਆਊ। ਵੇ ਪੁੱਤ, ਧਿਆਨ ਨਾਲ ਪੀ ਲਿਆ ਕਰ, ਘੱਟ ਪੀ ਲਿਆ ਕਰ। ਤੈਨੂੰ ਗੱਲ ਦਾ ਤਾਂ ਪਤਾ ਨਹੀਂ ਲੱਗਦਾ, ਕਿਤੇ ਮੈਨੂੰ ਤਾਈ ਕਹਿ ਜਾਂਦਾ, ਕਿਤੇ ਚਾਚੀ ਕਹਿ ਜਾਂਦਾ, ਲੱਖੜੀ ਕਹਿ ਜਾਂਦਾ, ਕਿ ਰੱਖੜੀ ਕਹਿ ਜਾਂਦਾ। ਤੂੰ ਐਂ ਕਰ, ਕੁੜੀ ਨਾਲ ਧਿਆਨ ਨਾਲ ਗੱਲ ਕਰੀ।
ਚੰਗਾ ਤਾਈ।
ਫੋਨ ਤਾਂ ਲੱਗ ਗਿਆ ਚਾਚੀ।
ਚੱਕੂਗੀ, ਚੱਕੂਗੀ, ਜ਼ਰੂਰ ਚੱਕੂਗੀ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਅੱਜ ਕਿਵੇਂ ਤੈਨੂੰ ਭੈਣ ਦੀ ਯਾਦ ਆ ਗਈ?
ਭੈਣੇ, ਯਾਦ ਤਾਂ ਆ ਗਈ, ਮੇਰੇ ਰੱਖੜੀ ਬੰਨ੍ਹ ਜਾ।
ਭਰਾਵਾ, ਨਾ ਤਾਂ ਮੈਂ ਅੱਜ ਆਵਾਂ, ਨਾ ਮੈਂ ਆਵਾਂ ਕੱਲ। ਮੇਰਾ ਰਿਸ਼ਤਾ ਤਾਂ ਤੇਰੇ ਨਾਲ ਉਦਣ ਹੀ ਖਤਮ ਹੋ ਗਿਆ ਸੀ ਜਿੱਦਣ ਮੇਰਾ ਮਾਂ ਪਿਓ ਮਰ ਗਿਆ ਸੀ।
ਮਾਂ ਪਿਓ ਮੈਂ ਤਾਂ ਨਹੀਂ ਮਰੇ ਭੈਣੇ, ਮਾਂ ਪਿਓ ਮੇਰੇ ਵੀ ਸੀ।
ਮਾਂ ਪਿਓ ਤੇਰੇ ਹੈ ਨਹੀਂ ਸੀ ਵੀਰੇ। ਜੇ ਤੇਰੇ ਹੁੰਦੇ ਨਾ, ਤੂੰ ਆਹ ਆਹ ਹਰਕਤਾਂ ਨਹੀਂ ਕਰਦਾ ਸੀ ਜਿਹੜੀਆਂ ਤੂੰ ਕਰੀ ਜਾਂਦਾ ਰਹਿਣਾ। ਕਿੰਨੇ ਤੂੰ ਨਸ਼ੇ ਕਰਦਾ। ਮੈਨੂੰ ਕਿਹੜੇ ਮੂੰਹ ਨਾਲ ਤੂੰ ਫੋਨ ਲਾਇਆ?
ਭੈਣੇ, ਤੂੰ ਆ ਜਾ, ਆ ਕੇ ਮੇਰੀ ਜਾਨ ਬਚਾ ਲਾ।
ਨਾ ਨਾ ਭਰਾਵਾ, ਮੈਨੂੰ ਫੋਨ ਨਾ ਕਰਿਆ ਕਰ। ਤੈਨੂੰ ਮੈਂ ਇੱਕ ਵਾਰੀ ਕਹਿਤਾ, ਮੈਨੂੰ ਫੋਨ ਨਾ ਲਾਈ, ਨਾ ਮੈਂ ਅੱਜ ਆਵਾਂ, ਨਾ ਮੈਂ ਕੱਲ ਆਵਾਂ।
ਭੈਣੇ, ਅੱਜ ਤੋਂ ਬਾਅਦ ਮੈਂ ਜਮਾਂ ਸ਼ਰਾਬ ਛੱਡ ਦੂੰਗਾ, ਪਰ ਇੱਕ ਵਾਰੀ ਤੂੰ ਆ ਜਾ।
ਮੈਂ ਆ ਕੇ ਕਰੂੰਗੀ ਕੀ ਇੱਥੇ? ਤੂੰ ਮੈਨੂੰ ਐਂ ਦੱਸ।
ਜੇ ਮੇਰੀ ਭੈਣ ਆ ਤਾਂ ਇੱਕ ਵਾਰੀ ਆ ਜਾ, ਐਦੂ ਬਾਅਦ ਤੈਨੂੰ ਕੋਈ ਲਾਂਭਾ ਨਹੀਂ ਮਿਲਦਾ। ਅੱਜ ਮੇਰੇ ਸ਼ਰੀਕ ਦੇ ਬੋਲ ਮੇਰੀ ਹਿੱਕ ਤੇ ਰੜਕਦੇ ਆ ਭੈਣੇ, ਇੱਕ ਵਾਰੀ ਆ ਜਾ।
ਲਿਆ ਮੇਰੀ ਗੱਲ ਕਰਾ, ਮੈਂ ਕਰਾਂ ਕੁੜੀ ਨਾਲ ਗੱਲ।
ਲੈ ਚਾਚੀ।
ਹੈਲੋ।
ਹੈਲੋ।
ਹਾਂ neetu ਪੁੱਤ, ਕਿਵੇਂ ਹੈ?
ਵਧੀਆ ਜੀ ਵਧੀਆ। ਕੌਣ ਜੀ?
ਮੈਂ ਤੇਰੀ ਚਾਚੀ ਬੋਲਦੀ ਹਾਂ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ। ਹੋਰ ਪੁੱਤ ਠੀਕ ਠਾਕ ਹੈ?
ਹਾਂ ਹਾਂ, ਵਧੀਆ ਚਾਚੀ, ਵਧੀਆ। ਤੂੰ ਸੁਣਾ।
ਪੁੱਤ ਤੂੰ ਇੱਕ ਵਾਰ ਨਾ ਆਪਦੇ ਵੀਰ ਦੇ ਰੱਖੜੀ ਬੰਨ੍ਹਣ ਆ।
ਤੇ ਚਾਚੀ, ਇਹਨੂੰ ਰੱਖੜੀ ਦਾ ਕੁਛ ਪਤਾ ਮਤਲਬ ਦਾ?
ਤੂੰ ਪੁੱਤ
ਰੱਖੜੀ ਬਣਾ ਕੇ ਇਹਨੇ ਕੀ ਕਰਨਾ ਹੈ?
ਤੂੰ ਪੁੱਤ ਇੱਕ ਵਾਰ ਤਾਂ ਆ ਮੇਰੇ ਕਹਿਣ ਤੇ।
ਚਾਚੀ, ਮੇਰਾ ਆਉਣ ਨੂੰ ਜੀ ਨਹੀਂ ਕਰਦਾ। ਜਦੋਂ ਦਾ ਮੇਰਾ ਮਾਂ ਪਿਓ ਮਰ ਗਿਆ ਨਾ, ਮੈਂ ਦੇਖ ਲਾ ਉਦੋਂ ਦੀ ਇੱਥੇ ਵੜੀ ਨਹੀਂ।
ਪੁੱਤ ਮੈਨੂੰ ਵੀ ਪਤਾ ਤੂੰ ਨਹੀਂ ਵੜੀ, ਜੇ ਤੂੰ ਇੱਕ ਵਾਰ ਮੇਰੇ ਕਹਿਣ ਤੇ ਆ ਜੇ, ਖਬਰ ਹੈ ਕੋਈ ਸੁਧਰ ਹੀ ਜਾਵੇ, ਇਹਦਾ ਕੋਈ ਘਰ ਬਾਹਰ ਹੀ ਵਸ ਜੇ।
ਚਾਚੀ, ਤੁਹਾਡੇ ਸਾਹਮਣੇ ਹੀ ਆ, ਸਾਰਾ ਕੁਝ ਤਾਂ ਬਰਬਾਦ ਹੋ ਗਿਆ, ਇਹਨੇ ਕੀ ਸੁਧਰਨਾ ਇਹਨੇ।
ਪੁੱਤ ਤੂੰ ਹੁਣ ਇੱਕ ਵਾਰ ਆ ਤਾਂ ਸਕਦੀ ਹੈ, ਮੇਰੇ ਕਹਿਣ ਤੇ ਹੀ ਆ ਜਾ।
ਚੱਲ ਕੋਈ ਨੀ ਚਾਚੀ, ਮੈਂ ਕਰਦੀ ਆ ਘਰੇ ਗੱਲ, ਆ ਜਾਊਂਗੀ।
ਨਹੀਂ, ਤੂੰ ਜ਼ਰੂਰ ਆ ਪੁੱਤ।
ਠੀਕ ਹੈ ਚਾਚੀ, ਤੇਰੇ ਕਰਕੇ ਆ ਜਾਂਦੀ ਆ ਮੈਂ, ਕੋਈ ਨੀ।
ਹਾਂ ਹਾਂ, ਜ਼ਰੂਰ ਆ ਇੱਕ ਵਾਰ।
ਠੀਕ ਹੈ ਚਾਚੀ।
ਪੁੱਤ ਹੁਣ ਮੇਰੀ ਗੱਲ ਸੁਣ, ਹੁਣ ਭੈਣ ਆਉਂਦੀ ਤੇਰੀ ਰੱਖੜੀ ਬੰਨ੍ਹਣ, ਤੇ ਇਹ ਨਾ ਹੋਵੇ ਤੂੰ ਉਹਨੂੰ ਫੇਰ ਆਉਂਦੀ ਨੂੰ ਉਹੀ ਸ਼ਰਾਬ ਫੇਰ ਝੋਲੇ ਆਹ ਬੋਤਲ ਜੀ ਵੱਲੋਂ ਕਰ ਪਾਸੇ, ਤੇ ਉਹਦਾ ਘਰੇ ਆਉਂਦਾ ਮਾਨ ਤਾਂ ਰੱਖੀ ਪੂਰਾ, ਤੇ ਨਾ ਹੋਵੇ ਤੂੰ ਮੇਰੇ ਝੱਟ ਖੇਹ ਵੀ ਪਵਾ ਦੇ ਵੀ ਮੈਂ ਉਹਨੂੰ ਸੱਦਿਆ ਸੀ ਤੇ ਤੂੰ ਗੱਲ ਨਾ ਮੰਨੇ।
ਬੇਫਿਕਰ ਹੋ ਜਾ ਚਾਚੀ, ਅੱਜ ਤੋਂ ਬਾਅਦ ਇਹਨੂੰ ਪੀਣਾ ਤਾਂ ਕੀ, ਇਹਦੇ ਨੇੜੇ ਦੀ ਵੀ ਨਹੀਂ ਲੰਘਦਾ।
ਚੱਲ ਸ਼ਾਬਾਸ਼ ਹੈ ਪੁੱਤ, ਜੇ ਤੂੰ ਐਂ ਛੱਡ ਜਾਏਗਾ ਤੇ ਤੇਰਾ ਘਰ ਬਾਰ ਵਸ ਜੂਗਾ, ਸਾਰਾ ਕੁਝ ਬਣ ਜੂ ਤੇਰਾ, ਭੈਣ ਵੀ ਆਉਣ ਜਾਣ ਲੱਗ ਜੂਗੀ। ਵੀ ਬਾਰਾਂ ਸਾਲ ਹੋ ਗਏ ਉਹਨੇ ਕਿਤੇ ਆ ਕੇ ਇੱਥੇ ਪੈਰ ਨਹੀਂ ਪਾਇਆ।
ਲੈ ਚਾਚੀ, ਭੈਣ ਦਾ ਫੋਨ ਤਾਂ ਆ ਗਿਆ, ਕਿਤੇ ਬਹਾਨਾ ਨਾ ਮਾਰ ਦੇ। ਹੈਲੋ।
ਹੈਲੋ।
ਹਾਂ ਭੈਣੇ।
ਆ ਚਾਚੀ ਹੈਗੀ ਇੱਥੇ?
ਹਾਂ, ਇੱਥੇ ਹੀ ਆ।
ਲੈ ਮੇਰੀ ਗੱਲ ਕਰਵਾ ਦੇਣਾ।
ਲੈ ਚਾਚੀ, ਕਰੀ ਗੱਲ।
ਹੈਲੋ।
ਚਾਚੀ, ਮੈਂ ਤੇਰੇ ਕਰਕੇ ਆ ਰਹੀ ਆ ਤੇ ਤੂੰ ਇੱਥੇ ਹੀ ਰਹੀਂ।
ਹਾਂ ਹਾਂ ਹਾਂ, ਕੋਈ ਨਹੀਂ ਕੋਈ ਨਹੀਂ ਪੁੱਤ, ਮੈਂ ਬੈਠ ਇੱਥੇ ਹੀ ਬੈਠੀ ਆ, ਤੂੰ ਆ ਜਾ।
ਮੈਂ ਹੁਣੇ ਚੱਲ ਮੈਂ ਹੁਣੇ ਹੀ ਤੁਰਦੀ ਆ ਚਾਚੀ, ਅੱਧੇ ਘੰਟੇ 'ਚ ਹੀ ਪਹੁੰਚ ਗਈ ਤੁਹਾਡੇ ਕੋਲ।
ਹਾਂ ਹਾਂ, ਆ ਜਾ ਪੁੱਤ, ਮੈਂ ਇੱਥੇ ਬੈਠੀ ਆ, ਤੇਰੇ ਆਈ ਤੋਂ ਹੀ ਜਾਊਂਗੀ।
ਠੀਕ ਹੈ ਚਾਚੀ, ਠੀਕ ਹੈ।
ਚੰਗਾ।
ਆ ਮੇਰੇ ਭਰਾ ਦੇ ਕਾਰਨ ਨਾ ਅੱਜ ਮੈਂ ਬਾਰਾਂ ਸਾਲ ਬਾਅਦ ਇਸ ਪਿੰਡ 'ਚ ਆਈ ਹਾਂ ਤੇ ਮੇਰਾ ਘਰੇ ਵੜਨ ਨੂੰ ਜੀ ਨਹੀਂ ਕਰਦਾ। ਮੇਰਾ ਜੀ ਕਰਦਾ ਬਾਹਰ ਤੋਂ ਵਾਪਸ ਹੋ ਜਾਵਾਂ।
ਚੱਲ ਚੱਲ ਆ ਜਾ, ਕੋਈ ਨਾ, ਚੱਲ ਚੱਲ, ਉਹ ਨਾ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ।
ਤਾਂ ਠੀਕ ਹੈ। ਨਾ ਪੁੱਤ, ਰੋਣਾ ਨਹੀਂ, ਰੋਣਾ ਮੇਰੀ ਧੀ, ਨਾ ਨਾ ਰੋਣਾ, ਨਾ ਨਾ ਰੋਣਾ ਮੇਰੀ ਧੀ, ਬਸ ਬਸ, ਚੁੱਪ ਕਰ। ਚੱਲਣਾ ਪੁੱਤ,
ਠੀਕ
ਠੀਕ ਹੋ ਕੇ ਬਹਿ ਜਾ ਪੁੱਤ। ਹੋਰ ਪੁੱਤ ਠੀਕ ਹੈ?
ਠੀਕ ਆ ਚਾਚੀ ਬਸ। ਨਾ ਨਾਤੀ ਦਾ ਕੁਛ ਕਰਿਆ ਨਾ ਮੈਨੂੰ ਤਿਆਰ ਹੋਣ ਦਿੱਤਾ, ਕਹਿੰਦੀ ਐਂ ਚੱਲ।
ਚੱਲ ਕੋਈ ਨਹੀਂ ਪੁੱਤ, ਜਾ ਪੁੱਤ, ਭੈਣ ਵਾਸਤੇ ਪਾਣੀ ਲਿਆ। ਲਿਆ ਮੈਂ ਕਿਹਾ ਕਿ ਮੈਂ ਲਿਆਵਾਂ?
ਚਾਚੀ, ਇਹਨੇ ਕੀ ਪਾਣੀ ਲਿਆਉਣਾ, ਕੰਬੀ ਤੇ ਜਾਂਦਾ। ਕੋਈ ਨਹੀਂ, ਅਸੀਂ ਪਾਣੀ ਪੂਣੀ ਤਾਂ ਪੀ ਕੇ ਆਏ।
ਵੇ ਪੁੱਤ, ਮੈਨੂੰ ਤਾਂ ਹੁਣ ਨਾ ਦੋ ਘੰਟੇ ਹੋ ਗਏ ਇੱਥੇ ਬੈਠੀ ਨੂੰ। ਆਹ ਵੇਲਾ ਬੋਤਲ ਵੀ ਇਹਨੇ ਚਲਾ ਕੇ ਮਾਰੀ, ਕੁਛ ਨਹੀਂ ਖਾਧਾ ਪੀਤਾ। ਤੂੰ ਪਤਾ ਹੀ ਦਵਾਈ ਬੂਟੀ ਦਾ ਕੋਈ ਹੱਲ ਕਰੋ, ਨਸ਼ੇ ਨਾਲ ਜਮਾਂ ਭੰਨਿਆ ਪਿਆ ਇਹ।
ਚਾਚੀ, ਇਹ ਪਖੰਡ ਕਰਦਾ, ਕੁਛ ਨਹੀਂ ਇਹ ਛੱਡਣ ਲੱਗਿਆ। ਇਹਨੂੰ ਸਮਝਾਉਂਦਾ ਸਮਝਾਉਂਦਾ ਤਾਂ ਮੇਰਾ ਮਾਂ ਪਿਓ ਚਲਾ ਗਿਆ। ਇਹ ਸਮਝਿਆ ਕਿਤੇ?
ਨਹੀਂ ਪਤਾ, ਇਹ ਨਹੀਂ ਪਤਾ ਹੁੰਦਾ, ਸਮਝ ਜੂਗਾ ਹੁਣ ਜਦੋਂ ਆਪ ਆਂਦਾ ਨਾ, ਆਪਦੇ ਮੂੰਹ ਆਂਦਾ, ਹੁਣ ਸਮਝ ਜੂਗਾ। ਇੱਕ ਵਾਰ ਵੇਖੋ ਤਾਂ ਸਹੀ।
ਉਹ ਚਾਚੀ, ਮੈਨੂੰ ਤਾਂ ਪਤਾ ਨਹੀਂ, ਉਹ ਕੋਈ ਕਹਾਵਤ ਜੀ ਨਹੀਂ ਪਾਉਂਦੇ ਹੁੰਦੇ ਕੁੱਤੇ ਦੀ ਪੂਛ ਵਾਲੀ, ਉਹ ਕਿਤੇ ਸਿੱਧੀ ਹੋਈ ਆ, ਇਹ ਕਿੱਥੋਂ ਹੋ ਜਾਊਗਾ? ਐਵੇਂ ਬੇਵਕੂਫ ਬਣਾਉਂਦਾ ਆਪਾਂ ਨੂੰ।
ਨਹੀਂ ਭੈਣੇ, ਹੁਣ ਮੈਂ ਤੈਨੂੰ ਨਸ਼ੇ ਛੱਡ ਕੇ ਹੀ ਦਿਖਾਊਂ।
ਚਾਚੀ, ਆ ਪੰਦਰਾਂ ਕਿਲੋਮੀਟਰ ਤੇ ਸਾਡਾ ਪਿੰਡ ਆ, ਅਸੀਂ ਇਸ ਪਿੰਡ 'ਚ ਪੈਰ ਪਾਉਣੋਂ ਹਟ ਗਏ। ਉਹ ਮੇਰੇ ਯਾਰ ਦੋਸਤ ਕਹਿੰਦੇ ਹੁੰਦੇ ਆ ਕਿ ਉਹ ਤੇਰਾ ਮਲੰਗ ਜਾਂ ਤੇਰਾ ਸਾਲਾ ਹੈ, ਜਿਹੜਾ ਨਸ਼ੇੜੀਆਂ ਨਾਲ ਫਿਰਦਾ ਹੁੰਦਾ, ਖਾਨਦਾਨ ਦਾ। ਲੋਕ ਸਾਡੇ ਮੂੰਹ 'ਚ ਗੂੰ ਦਿੰਦੇ ਆ। ਇਹਦਾ ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਕੋਈ ਤਾਇਆ ਨਹੀਂ, ਕੋਈ ਚਾਚਾ ਨਹੀਂ, ਇਹਨੇ ਸਭ ਨੂੰ ਪੁੱਠਾ ਬੋਲਣਾ, ਠੀਕ ਹੈ। ਲੋਕ ਉਲਟਾ ਲੋਕਾਂ ਨੂੰ ਕਹਿ ਜਾਂਦਾ ਆਖੇ ਮੇਰੀ ਜ਼ਮੀਨ ਦਾ ਹਿੱਸਾ ਲੈ ਗਏ। ਇੱਕ ਵਾਰ ਕਹਦੇ, ਇੱਕ ਵਾਰ ਕਦੇ ਇੱਕ ਰੁਪਏ ਦੇ ਸਾਨੀ।
ਪੁੱਤ, ਇਹ ਸ਼ੁਰੂ ਤੋਂ ਨਹੀਂ ਸੀ ਮਾੜਾ, ਇਹ ਤਾਂ ਮਾੜੀ ਸੰਗਤ ਨੇ ਮਾੜਾ ਬਣਾਤਾ। ਬਹੁਤ ਵਧੀਆ ਸੀ ਇਹ, ਛੋਟਾ ਹੁੰਦਾ ਤਾਂ ਬਾਹਲਾ ਹੀ ਸਿਆਣਾ ਸੀ।
ਲੈ ਭੈਣੇ, ਮੈਨੂੰ ਹੁਣ ਰਿਸ਼ਤਿਆਂ ਦੀ ਅਹਿਮੀਅਤ ਦਾ ਪਤਾ ਲੱਗ ਗਿਆ।
ਅੱਜ ਤੋਂ ਬਾਅਦ ਤੂੰ ਮੇਰੇ ਲੱਖੜੀ ਬੰਨ, ਮੈਂ ਇਹਦੀ ਸਹੁੰ ਖਾਨਾ, ਮੈਂ ਕਦੇ ਵੀ ਦਾਰੂ ਨਹੀਂ ਪੀਊਂਗਾ, ਕਿਸੇ ਨਸ਼ੇ ਨੂੰ ਹੱਥ ਨਹੀਂ ਲਾਊਂਗਾ। ਬਾਈ, ਐਦੋਂ ਬਾਅਦ ਤੈਨੂੰ ਕੋਈ ਲਾਂਭਾ ਨਹੀਂ ਆਉਂਦਾ ਮੇਰੇ ਵੱਲ।
ਚੱਲ ਕੋਈ ਗੱਲ ਨਹੀਂ, ਅਸੀਂ ਕਿਹੜਾ ਤੇਰਾ ਮਾੜਾ ਸੋਚਦੇ ਹਾਂ, ਅਸੀਂ ਤਾਂ ਆਪ ਤੈਨੂੰ ਦੇਖ ਕੇ ਝੁਰੀ ਜਾਂਦੇ ਹਾਂ, ਠੀਕ ਹੈ ਯਾਰ। ਸਾਡਾ ਜੀ ਕਰਦਾ ਕੱਲਾ ਕੱਲਾ ਹੈਗਾ ਤੇ ਟੁੱਟ ਕੇ ਬਹਿ ਜਾਈਏ ਅਸੀਂ ਤਾਂ। ਸਾਨੂੰ ਵੀ ਪੁੱਛ ਅਸੀਂ ਕਿੰਨੇ ਪਰੇਸ਼ਾਨ ਆ ਯਾਰ।
ਲੈ ਧੀਏ, ਹੁਣ ਤੂੰ ਵੀਰ ਦੇ ਰੱਖੜੀ ਬੰਨ, ਐਵੇਂ ਨਾ ਐ ਬੈਠੀ ਰਹਿ। ਲੈ ਮੇਰੀ ਧੀ ਬੰਨ ਕੇ ਰੱਖ।
ਤੇ ਰੱਖੜੀ ਤਾਂ ਵੀਰੇ ਤੂੰ ਬਣਾਉਣ ਲੱਗਿਆ, ਇਹ ਰੱਖੜੀ ਦਾ ਮਤਲਬ ਤੈਨੂੰ ਪਤਾ? ਵੀਰੇ, ਇਹਨੂੰ ਨਾ ਧਾਗਾ ਨਾ ਸਮਝੀ, ਇਹ ਨਾ ਆਪਣੇ ਭੈਣ ਭਰਾਵਾਂ ਦੇ ਪਿਆਰ ਦੀ ਨਿਉ ਆ। ਤੇ ਏਦੂੰ ਮੁੜ ਕੇ ਜੇ ਮੇਰਾ ਤੇਰੇ ਤੋਂ ਵਿਸ਼ਵਾਸ ਟੁੱਟ ਗਿਆ ਨਾ, ਇਸ ਘਰ 'ਚ ਮੈਂ ਨਹੀਂ ਵੜਦੀ। ਜੇ ਮੈਂ ਮਰ ਗਈ ਤੂੰ ਨਾ ਵੜੀ, ਤੇ ਜੇ ਤੂੰ ਮਰ ਗਿਆ ਤੇ ਮੈਂ ਨਹੀਂ ਇੱਥੇ ਵੜਦੀ।
ਉਹ ਤੂੰ ਐ ਨਾ ਕਰ, ਮੈਂ ਉਹਨੂੰ ਇੰਨਾ ਸੀਰੀਅਸ ਨਾ ਜ਼ਿੰਦਗੀ 'ਚ ਕਦੇ ਨਹੀਂ ਵੇਖਿਆ ਜਿੰਨਾ ਅੱਜ ਸੀਰੀਅਸ ਦੇਖਿਆ, ਠੀਕ ਹੈ। ਤੇ ਮਿੱਤਰਾ ਸੁਧਰਨ ਦੀ ਕੋਸ਼ਿਸ਼ ਕਰੀ, ਠੀਕ ਹੈ, ਨਾਲੇ ਤੇਰਾ ਨਾਂ ਉੱਚਾ ਨਾਲੇ ਸਾਡਾ, ਠੀਕ ਹੈ।
ਠੀਕ ਹੈ ਜੀ।
ਉਹ ਕੋਈ ਗੱਲ ਨਹੀਂ, ਮਾਫ ਕਰ ਦੂੰ ਤੇਰਾ ਭਾਈ। ਓਏ ਮੱਖਣਾ, ਉਹ ਤੇਰੇ ਹੱਥ ਵਾਲੇ ਕੰਬੀ ਜਾਂਦੇ, ਮੇਰੀ ਗੱਲ ਸੁਣ, ਤੂੰ ਛੱਡ ਦੇ, ਹੌਲੀ ਹੌਲੀ ਛੱਡ ਦੇ, ਤੇ ਬਾਹਲਾ ਹੋਇਆ ਹੋਇਆ ਪਿਆ ਇੱਕ ਅੱਧਾ ਪੈਗ ਲਾ ਲਾਉਣਾ।
ਹਾਂ ਬਾਈ। ਨਾ ਬਾਈ, ਹੁਣ ਤਾਂ ਇਹਦੇ ਚੰਦਰੀ ਦੇ ਨੇੜੇ ਹੀ ਨਹੀਂ ਜਾਣਾ। ਜਦੋਂ ਕੇਰਾਂ ਕਹਿ ਤਾ ਮੂੰਹੋਂ ਬਾਹਲਾ ਜਾਣਾ, ਤੂੰ ਡਾਕਟਰ ਨੂੰ ਲਿਆ ਕੇ ਮੇਰੇ ਇੱਕ ਅੱਧੀ ਦੂਜੀ ਬੋਤਲ ਲਵਾ ਦੇ, ਪਾਲਟੀ ਦੇ ਟੀਕੇ ਟੂਕੇ ਲਵਾ ਦੇ।
ਨਹੀਂ ਨਹੀਂ ਕੋਈ ਗੱਲ ਨਹੀਂ, ਨਾ ਨਾ ਬੇਫਿਕਰ ਹੋ ਜਾਣਾ, ਤੇਰਾ ਪੂਰਾ ਧਿਆਨ ਰੱਖ।
ਭਰਾਵਾ, ਤੂੰ ਸਾਰਿਆਂ ਕੋਲ ਕਹਿੰਦਾ ਫਿਰਦਾ ਵੀ ਮੇਰੀ ਭੈਣ ਜ਼ਮੀਨ ਵੰਡਾ ਕੇ ਲੈ ਗਈ। ਆਹ ਚੱਕ ਤੇਰੀ ਜ਼ਮੀਨ ਦੇ ਕਾਗਜ਼ ਸਾਰੇ, ਇਹਦੇ ਵਿੱਚ ਸਾਰੇ ਹੀ ਆ। ਮੈਨੂੰ ਨੀ ਚਾਹੀਦਾ ਕੁਛ ਵੀ। ਮੈਂ ਤਾਂ ਇਹ ਚਾਹੁੰਦੀ ਸੀ ਮੇਰੇ ਪੇਕਿਆਂ ਦਾ ਬਾਰ ਖੁੱਲਾ ਰਵੇ ਬਸ। ਮੈਂ ਇਹ ਤਾਂ ਜ਼ਮੀਨ ਤੋਂ ਕੀ ਲੈਣਾ? ਮੈਂ ਉਹਨਾਂ ਭੈਣਾਂ ਚੋਂ ਨਹੀਂ ਜਿਹੜੀ ਭੈਣਾਂ ਭਰਾ ਦੇ ਘਰੇ ਟੋਏ ਪੱਟਦੀਆਂ ਫਿਰਦੀਆਂ।
ਨਹੀਂ ਭੈਣੇ, ਮੈਨੂੰ ਤਾਂ ਤੂੰ ਚਾਹੀਦੀ ਆ, ਹੋਰ ਕਾਹੇ ਦੀ ਲੋੜ ਨਹੀਂ।
ਬਸ ਮੈਂ ਤਾਂ ਤੈਨੂੰ ਇਹ ਕਹਿੰਦੀ ਆ ਵੀਰ ਮੇਰਿਆ, ਜਿਹੜਾ ਅੱਜ ਮੇਰੇ ਨਾਲ ਵਾਅਦਾ ਕੀਤਾ ਨਾ, ਉਸ ਤੇ ਪੂਰਾ ਉਤਰੀ।
ਬੇਫਿਕਰ ਹੋ ਜਾ ਭੈਣੇ।
ਆ ਸੰਭਾਲ ਲਈ ਕਾਗਜ਼, ਕੋਈ ਗੱਲ ਨਹੀਂ, ਤੇਰੇ ਕਾਗਜ਼ ਪਏ ਆ ਤੇ ਮੈਂ ਡਾਕਟਰ ਨੂੰ ਕਹਿ ਆਉਣਾ, ਤੇ ਮੈਂ ਹੱਥ ਨੇ ਤੇਰੇ ਕੋਲ ਆਉਂਗਾ। ਕਿੰਨਾ? ਪੰਦਰਾਂ ਕਿਲੋਮੀਟਰ ਆ, ਮੇਰਾ ਵੀਹ ਮਿੰਟ ਦਾ ਰਸਤਾ, ਠੀਕ ਆ?
ਠੀਕ ਹੈ।
ਹਾਂ, ਅਸੀਂ ਇੱਕ ਵਾਰੀ ਧਾਰਾਂ ਧੂਰਾਂ ਕੱਢ ਕੇ ਤੇ ਫਿਰ ਆਉਣੇ ਆ ਤੇਰੇ ਕੋਲ।
ਠੀਕ ਹੈ।
ਹਾਂ,
ਮੈਂ ਤੈਨੂੰ ਫੇਰ ਕਹਿ ਕੇ ਚੱਲੀ ਆ, ਜਿਹੜਾ ਮੇਰੇ ਨਾਲ ਵਾਅਦਾ ਕੀਤਾ ਨਾ, ਉਹ ਤੇ ਪੂਰਾ ਉਤਰੀ, ਨਹੀਂ ਤਾਂ ਮੈਂ ਤੇਰੇ ਵੱਲੋਂ ਮਰ ਜੂੰਗੀ।
ਪੂਰਾ ਉਤਰੂ ਭੈਣੇ, ਬੇਫਿਕਰ ਹੋ ਜਾ, ਤੈਨੂੰ ਹੁਣ ਨਹੀਂ ਲਾਂਭਾ ਆਉਣ ਦਿੰਦਾ।
ਉਹ ਐ ਨਹੀਂ ਕਹੀਦਾ, ਐ ਨਹੀਂ ਕਹੀਦਾ ਹੁੰਦਾ। ਚਲਾ ਚੱਲੀਏ। ਚੰਗਾ ਚਾਚੀ, ਮੈਂ ਡਾਕਟਰ ਨੂੰ ਹੁਣੇ ਭੇਜ ਦਿੰਦਾ।
ਚੰਗਾ
ਚੱਲ ਕੋਈ ਨਹੀਂ, ਬਹਿ ਜਾ ਬਹਿ ਜਾ ਬਹਿ ਜਾ, ਉਹ ਤੇਰਾ ਸਰੀਰ ਤੇ ਕੰਬੀ ਜਾਂਦਾ, ਬਹਿ ਜਾ ਬਹਿ ਜਾ ਬਹਿ ਜਾ।
ਚੱਲ ਚੰਗਾ ਜੀ ਆਇਆਂ ਨੂੰ।
ਚੰਗਾ ਚਾਚੀ।
ਮੈਂ ਬੈਠੀ ਆ ਜਾ ਘੰਟਾ ਸਾਰਾ ਇੱਥੇ।
ਹਾਂ, ਸਾਡਾ ਫਾਈਨਲ ਡਾਕਟਰ ਇੱਥੇ ਸ਼ਹਿਰ, ਉਹਨੂੰ ਭੇਜਦਾ।
ਹਾਂ, ਉਹਨੂੰ ਭੇਜ ਦੇ ਤੇ ਮੈਂ ਬੈਠੀ ਆ ਹਜੇ।
ਹਾਂਜੀ ਹਾਂ।
ਮੇਰੀ ਗੱਲ ਸੁਣ, ਜੇ ਹੁਣ ਇਹ ਇੰਨਾ ਕਹੀ ਜਾਂਦਾ ਨਾ, ਤੇ ਇਹਦਾ ਆਪਾਂ ਖਿਆਲ ਰੱਖੀਏ।
ਹਾਂ।
ਤੇਰਾ ਕੱਲਾ ਕੱਲਾ ਭਰਾ, ਮੈਂ ਨਹੀਂ ਚਾਹੁੰਦਾ ਕੱਲ ਨੂੰ ਕੋਈ ਆਪਣਾ ਮੂੰਹ ਕਾਲ ਖਾਵੇ। ਤੇ ਤੈਨੂੰ ਮੈਂ ਛੱਡਿਆ ਹੋਣਾ ਘਰੇ, ਤੇ ਉੱਥੋਂ ਮੈਂ ਲਿਆਉਣਾ ਡਾਕਟਰ ਨੂੰ, ਠੀਕ ਹੈ? ਤੇ ਇਹਨੂੰ ਫਿਰ ਸ਼ਾਮ ਨੂੰ ਮੈਂ ਘਰੇ ਹੀ ਲੈ ਜਾਣਾ ਤੇ ਆਪਣੇ ਹੋਰ ਇਹਨੂੰ ਖੁਰਾਕ ਖਰੂਕ ਦੇਵਾਂ, ਜਿਵੇਂ ਸਾਰਾ ਕੁਝ ਛੱਡ ਜੂਗਾ, ਕੁਛ ਨਹੀਂ ਹੁੰਦਾ।
ਚਲੋ ਜਿਵੇਂ ਠੀਕ ਲੱਗਦਾ ਉਹ ਕਰ ਲਓ। ਛੱਡ ਦੇ ਤਾਂ ਵਧੀਆ ਹੈ।
ਪਰ ਮੈਨੂੰ ਲੱਗਦਾ ਵੀ ਸੁਧਰ ਜੂ। ਉਹ ਕਿਵੇਂ ਤਿਆਰ ਤੂਰ ਕੇ ਝਾਤੀਆਂ ਲੱਗੀ ਮਾਰਨ, ਚੱਲ ਚੱਲ ਕੇ ਫਿਰ ਜਲਦੀ ਵਾਪਸ ਆਵਾਂਗੇ।
ਵਾਪਸ ਵੂਪਸ ਨਹੀਂ ਅੱਜ ਆਉਣਾ, ਮੈਂ ਤਾਂ ਰਹੂੰਗੀ ਅੱਜ ਰਾਤ।
ਹੈਂ, ਰਾਤ ਕਿਉਂ ਰਹੇਗੀ? ਆ ਕੇ ਪਸ਼ੂ ਕੌਣ ਸੰਭਾਲੂਗਾ?
ਮੈਂ ਆਪਣੇ ਗੁਰਮੀਤ ਭੈਣ ਨੂੰ ਕਿਹਾ ਹੀ ਆ, ਉਹ ਕਹਿੰਦੀ ਮੈਂ ਆਪੇ ਪਸ਼ੂ ਸਾਂਭ ਲੂੰਗੀ, ਨਾਲੇ ਧਾਰਾਂ ਚੋ ਕੇ ਦੁੱਧ ਡੈਰੀ ਤੇ ਆਪੇ ਪਹੁੰਚਾ ਦੂੰਗੀ।
ਅੱਛਾ ਅੱਛਾ, ਤੇ ਨਾਲ ਤੂੰ ਕਹਿੰਦੀ ਸੀ ਸ਼ਰੀਕ ਮਾੜੇ ਹੁੰਦੇ ਆ, ਸ਼ਰੀਕ ਜੇ ਸ਼ਰੀਕ ਉਹ, ਹੁਣ ਕਿਸ ਸ਼ਰੀਕਾਂ ਦਾ ਹੁਣ ਸ਼ਰੀਕ ਤੇਰਾ ਗੋਹਾ ਵੀ ਸਾ ਸਿੱਟ ਕੇ ਜਾਣਗੇ, ਧਾਰਾਂ ਹੀ ਕੱਢਣਗੇ, ਹੁਣ ਕੀ ਹੋ ਗਿਆ?
ਸ਼ਰੀਕਾ ਤਾਂ ਕੱਲੀ ਤਾਈ ਕਰਦੀ ਸੀ, ਤਾਈ ਮਰ ਗਈ, ਸ਼ਰੀਕਾ ਖਤਮ ਹੋ ਗਿਆ। ਤਾਈ ਨੇ ਜਿਉਂਦੇ ਜੀ ਕਿਸੇ ਨੂੰ ਸੁਖੀ ਰਹਿਣ ਦਿੱਤਾ? ਤਾਈ ਹਰ ਇੱਕ ਨਾਲ ਵਹਿਬਤਾ ਕਰਦੀ ਸੀਗੀ, ਤਾਈ ਮਰ ਗਈ, ਸ਼ਰੀਕਾ ਖਤਮ ਹੋ ਗਿਆ। ਅੱਜ ਗੁਰਮੀਤ ਭੈਣ ਵੀ ਕਹਿੰਦੀ ਸੀਗੀ।
ਉਹ ਕਿਉਂ ਮਰੀ ਦੀ ਮਿੱਟੀ ਫਰੋਲੀ ਜਾਂਦੇ ਹੋ? ਓਏ ਗੱਲ ਤਾਂ ਤੇਰੀ ਸਹੀ ਆ, ਆਦਤ ਤਾਂ ਉਹਦੀ ਸੀ ਮਾੜੀ, ਪਰ ਕੋਈ ਗੱਲ ਨਹੀਂ, ਫਿਰ ਕੀ ਕਰ ਕੀ ਕਰ ਸਕਦੇ ਆ।
ਮਿੱਟੀ ਮਿੱਟੀ ਪ੍ਰੀਤ ਨਹੀਂ ਕਰਦੇ। ਤੁਸੀਂ ਇਹ ਦੇਖੋ, ਹੁਣ ਘਰੇ ਅਸੀਂ ਸਾਰੇ ਇਕੱਠੇ ਆਪਾਂ ਰਹਿੰਦੇ ਹੀ ਆ।
ਇਹ ਤਾਂ ਹੈ। ਉਹ ਮੇਰੀ ਗੱਲ ਸੁਣ ਇੱਕ, ਤੇ ਫਿਰ ਤੇਰਾ ਭਰਾ ਫਿਰ ਪੈਕੇ ਛੇ ਤਾਂ ਲਵਾਊਗਾ?
ਤੇ ਹੋਰ ਉਹ ਤਾਂ ਲਿਆ ਕੇ ਫਰਿੱਜ ਚ ਲਾਈ ਬੈਠਾ, ਫੋਨ ਆਇਆ ਸੀ ਮੈਨੂੰ।
ਹਾਂ ਠੀਕ ਆ, ਤੇ ਹੁਣ ਤਾਂ ਬਹੁਤ ਸੁਧਰਿਆ ਵੇਖ, ਤੇਰੀ ਲੋਹੜੀ ਦੀਵਾਲੀ ਸਾਰਾ ਕੁਝ ਦੇ ਕੇ ਗਿਆ।
ਹੂੰ।
ਚਲ ਆ ਚੱਲ ਗਏ ਫਿਰ, ਆ ਜਾ ਕਰ ਜਲਦੀ ਆ।
ਚਲੋ ਠੀਕ।
ਹੋਰ ਬਾਈ?
ਲੱਗਿਆ ਪਿਆ ਫਿਰ ਫੋਨ ਦੀ ਦਵਾਈ ਫੋਨ ਹੈ।
ਹੋਰ ਬਾਈ?
ਹੋਰ ਸੈੱਟ ਆ?
ਠੀਕ ਆ ਠੀਕ ਆ, ਵਧੀਆ, ਤੂੰ ਸੁਣਾ।
ਲਾ ਵੇਖ ਲਾ, ਇੱਕ ਸਾਲ ਤੇ ਘੋੜੇ ਵਰਗਾ ਹੋ ਗਿਆ।
ਸਹੀ ਗੱਲ ਆ।
ਹੋਰ ਠੀਕ ਆ?
ਹਾਂ ਵਧੀਆ ਵਧੀਆ।
ਚਲੋ ਵਧੀਆ।
ਹੋਰ ਤੇਰੀ ਭੈਣ ਨੂੰ ਮੈਂ ਕਿਹਾ ਚੱਲ ਵੀ ਟਾਈਮ ਨਾਲ ਰੱਖੜੀ ਬੰਨ ਕੇ ਫਿਰ ਜਵਾਬ ਦੇ।
ਮੈਂ ਤਾਂ ਡਿੱਕੀ ਜਾਂਦਾ ਸੀ।
ਹੋਰ
ਲੈ ਫਿਰ ਵੀਰੇ, ਜਿਤਨਾ ਕਿਉਂ ਰੱਖੜੀ ਬੰਨ੍ਹਦੇ ਆਪਾਂ।
ਮੇਰੀ ਗੱਲ ਸੁਣ ਲਾ, ਨਾ ਨਸ਼ਾ ਛੱਡਣ ਵਾਲੀ ਤੇ ਹਿੰਮਤ ਹੋਣੀ ਚਾਹੀਦੀ ਆ।
ਹਾਂ
ਵੇਲਾ ਇਹਨੇ ਵੀ ਇੰਨੀ ਹਿੰਮਤ ਦਿਖਾਈ ਤੇ ਅਗਲਾ ਵਧੀਆ।
ਸਹੀ ਹੈ।
ਬਾਈ ਨਾਲ ਤੁਸੀਂ ਸਾਥ ਦਿੱਤਾ ਤਾਂ ਹੀ ਛੱਡਿਆ।
ਉਹ ਬਸ ਯਾਰ ਪਤਾ ਕੀ ਹੈ, ਇਹ ਤਾਂ ਨਸ਼ਾ ਤਾਂ ਕੋਹੜ ਹੈ। ਹੈਂ ਹੋਰ ਸੈੱਟ ਆ?
ਵਧੀਆ ਬਾਈ, ਵਧੀਆ, ਜਮਾਂ ਵਧੀਆ।
ਫਸਲਵਾੜੀ ਕਿਵੇਂ ਆ? ਓਕੇ ਆ।
ਹੂੰ।
ਵੇਖ ਲਾ, ਇੱਕ ਹੀ ਕੰਮ ਕਰਨ ਲੱਗ ਗਿਆ ਨਸ਼ੇ ਦਾ। ਪਤਾ ਪਹਿਲਾਂ ਹੁੰਦਾ ਜ਼ਮੀਨ ਠੇਕੇ ਤੇ ਪੈਸੇ ਲੈ ਤੇ ਖਾ ਲਏ, ਹੁਣ ਆ ਮਿਹਨਤ ਕਰ ਰਹੇ ਪਾ ਲਾ ਪੈਸਾ ਬਣਦਾ ਕਿਵੇਂ।
ਇਹ ਤਾਂ ਹੈਗਾ, ਫਰਕ ਤਾਂ ਪੈਂਦਾ ਹੀ ਆ, ਆਪ ਮਿਹਨਤ ਕਰਦੇ ਆ ਜਦੋਂ ਆਪਾਂ।
ਹਾਂ ਸਹੀ ਹੈ।
ਹੁਣ ਮੈਂ ਤਾਂ ਬਾਈ ਆਪਾਂ ਕੋਠੀ ਪਾ ਲੈਂਦੇ।
ਹਾਂ ਕੋਈ ਗੱਲ ਨਹੀਂ, ਪਾ ਤੇਰੇ ਨਾਲ ਆ,
ਠੀਕ ਹੈ।
ਜੇ ਚੀਜ਼ ਲੋੜ ਹੋਈ ਦੱਸ ਦੀ।
ਸਹੀ ਗੱਲ ਆ ਵੀਰੇ, ਸੰਗੀ ਨਾ ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੱਸ ਦੀ। ਮੇਰੇ ਪੇਕੇ ਘਰ ਤਾਂ ਮਸਾਂ ਮਸਾਂ ਖੁਸ਼ੀ ਆਈ ਹੈ ਸੁੱਖ ਨਾਲ।
ਨਹੀਂ ਨਹੀਂ ਭੈਣੇ, ਸੰਗਣਾ ਕਿਉਂ ਹੈ?
ਸ਼ੁਕਰ ਹੈ ਸਮਾਂ ਦੀ।
ਤੁਸੀਂ ਤਾਂ ਮੂਹਰੇ ਆ ਮੇਰੇ ਸਾਰਾ ਕੁਝ ਕਰਨ ਵਾਲੇ।
ਤੇ ਮੇਰੀ ਗੱਲ ਸੁਣ ਮੱਖਣ।
ਹਾਂਜੀ।
ਤਾਇਆ ਮਿਲਿਆ ਸੀ ਰਾਹ 'ਚ, ਬੜੀ ਖੁਸ਼ੀ ਉਹਨਾਂ ਦੀ, ਸਹੁੰ ਲੱਗੇ ਮੂੰਹ ਨਾਲ ਰੋਣ ਲੱਗ ਗਿਆ ਵਾ ਵੀ ਮੇਰਾ ਭਰਾ ਲੱਗਦਾ ਦੂਜਾ ਜਾਮ ਮਿਲਿਆ ਮੇਰੇ ਭਰਾ ਨੇ, ਠੀਕ ਹੈ? ਤੇ ਉਹਦੀ ਹਰੇਕ ਰਾਇ ਲੈ ਲਿਆ ਕਰ, ਵੱਡਾ ਘਰ ਤੋਂ ਹੀ ਰਹਿ ਗਿਆ।
ਨਹੀਂ ਬਾਈ, ਤਾਇਆ ਦਾ ਹੱਥ ਨੂੰ ਸਵੇਰ ਆਉਂਦਾ ਹੁਣ। ਤਾਏ ਤੋਂ ਹਰੇਕ ਗੱਲ ਮੈਂ ਪੁੱਛ ਕੇ ਹੀ ਕਰਦਾ। ਉਹਦਾ ਪਹਿਲਾਂ ਬਾਈ ਨਾਲ ਜਦੋਂ ਮਾੜੀ ਸੰਗਤ ਸੀ ਨਾ, ਉਹਨਾਂ ਨੇ ਮੈਨੂੰ ਗਲਤ ਭਰੀ ਜਾਣਾ ਵੀ ਤੇਰਾ ਤਾਇਆ ਆਏ ਆ, ਤੁਹਾਡੇ ਸ਼ਰੀਕ ਆ, ਭੈਣ ਮਾਰੇ ਕਹੀ ਜਾਣਾ ਵੀ ਤੇਰੇ ਭੈਣ ਜ਼ਮੀਨ ਵੰਡਾ ਕੇ ਲੈ ਗਈ, ਆਏ ਹੋ ਗਿਆ, ਜੋ ਹੋ ਗਿਆ, ਹਨਾ।
ਓ ਯਾਰ ਮੈਂ ਦੱਸਾਂ, ਚੱਲ ਬੰਦੇ ਨੂੰ ਬਾਹਰ ਚੋਂ ਮੋੜ ਦੇ ਵੀ ਚੱਲ ਭਾਈ ਤੂੰ ਮੇਰਾ ਕੱਖ ਨੀ ਲੱਗਦਾ, ਠੀਕ ਹੈ? ਗਾਂਹ ਤੇਰੇ ਪੁਰਾਣੇ ਬੇਲੀ ਬਹਿ ਜਾਣਾ ਨਸ਼ੇੜੀ ਜੇ ਤੋ ਦਿਖਣੇ ਚਾਹੀਦੇ ਇੱਥੇ ਉਹ।
ਨਾ ਬਾਈ, ਕਿਸੇ ਨਾਲ ਨਹੀਂ ਕੋਈ ਲਿਆਏ ਮੇਰੀ, ਆਪਾਂ ਤਾਂ ਘਰੋਂ ਖੇਤ ਤੇ ਖੇਤੋਂ ਘਰ।
ਹਾਂ, ਵਧੀਆ ਆਏਗਾ।
ਤੇ ਵੀਰੇ ਹੁਣ ਪਤਾ ਲੱਗ ਗਿਆ, ਆਪਦੇ ਕੰਮ ਆਉਂਦੇ ਹੁੰਦੇ ਆ, ਬਗਾਨਾ ਨੀ ਕੋਈ ਕੰਮ ਆਉਂਦਾ।
ਹਾਂ ਭੈਣੇ, ਕੋਈ ਨਹੀਂ ਖੜਦਾ, ਜਿੱਥੇ ਆਪਦਾ ਖੜਦਾ ਭੈਣੇ ਉੱਥੇ ਕੋਈ ਨਹੀਂ ਖੜਦਾ।
ਸਹੀ ਗੱਲ ਆ।
ਤੁਸੀਂ ਮੇਰਾ ਸਾਥ ਦਿੱਤਾ ਗਾ ਤਾਂ ਮੈਂ ਦਲਦਲ ਚੋਂ ਨਿਕਲਿਆ ਨਸ਼ੇ ਦੀ ਚੋਂ।
ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਈ ਯਾਰ, ਪਰ ਹੁਣ ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ। ਜਿੰਨੇ ਵੀ ਕਹਿੰਦੇ, ਜਿਹੜੇ ਲੋਕ ਮਿਹਣੇ ਮਾਰਦੇ ਨਾ ਮੈਨੂੰ, ਹੁਣ ਕਹਿੰਦੇ ਵਾਕਈ ਯਾਰ ਬੰਦੇ ਨੇ ਦਮ ਦਿਖਾਇਆ, ਠੀਕ ਹੈ? ਤੇ ਯਾਰ ਫਿਰ ਆਪਾਂ ਇੱਕ ਕੰਮ ਕਰਾਂ, ਨਹਾ ਨੂੰ ਯਾਰ, ਗਰਮੀ ਬੜੀ ਤੇਰੇ ਮੋਟਰ ਤੇ।
ਹਾਂ ਬਾਈ। ਚੱਲ ਬਾਈ, ਨਾਲੇ ਫਿਰ ਵੇਖ ਕੇ ਆਈ ਝੋਨਾ ਕਿਵੇਂ ਖੜਾ।
ਠੀਕ ਹੈ।
ਆ ਚੱਲ।
ਚਲ ਐਂ ਕਰੋ, ਤੁਸੀਂ ਜਾਓ, ਗੇੜਾ ਗੂੜਾ ਕੱਢੋ ਮੈਂ।
ਜਿਹੜਾ ਨਾਲ ਉਹ ਕਹਿੰਦਾ ਤੇਰਾ ਭਰਾ ਠੰਡੀ ਲਾਈ ਬੈਠਾ। ਹਾਂ ਵੀ।
ਹਾਂ ਬਾਈ, ਲਾਈ ਪਈ ਆ ਤੇਰੇ ਵਾਸਤੇ ਫਰਿੱਜ 'ਚ, ਉੱਥੇ ਖੇਤ ਹੀ ਲੈ ਚੱਲਦੇ ਆ।
ਨਹੀਂ ਨਹੀਂ ਯਾਰ, ਯਾਰ ਤੂੰ ਨਹੀਂ ਪੀਂਦਾ ਨਾ, ਫਿਰ ਮੈਂ ਹੀ ਨਹੀਂ ਪੀਂਦਾ ਯਾਰ।
ਮੈਂ ਕਿਹਾ ਨੀ ਬਾਈ ਹੁਣ ਜਿਉਂਦੇ ਜੀ ਕਰਨੀ ਟੱਚ ਤੇ ਤੈਨੂੰ ਤਾਂ ਕਰਨੀ ਪਊ, ਤੇਰੀ ਪੀਣੀ ਤੇ ਮੇਰੀ ਪੀਣੀ 'ਚ ਫਰਕ ਬਹੁਤ ਆ ਨਾ ਬਾਈ।
ਹਾਂ ਇਹ ਤਾਂ
ਤੁਸੀਂ ਹੱਥ ਨਹੀਂ ਪੀਂਦੇ ਸੀ, ਦੋ ਪੈਗ ਲਾ ਕੇ ਰੋਟੀ ਖਾ ਕੇ ਪੈ ਗਏ। ਮੇਰਾ ਦਿਨ ਰਾਤ ਬਿਹਾਰੀਏ ਦੇ ਨਾਲ ਸੀ।
ਚੱਲ ਵੇ ਛੱਡੋ ਇਹੋ ਜਿਹੀਆਂ ਗੱਲਾਂ ਹੁਣ।
ਨਹੀਂ ਬਈ, ਮੈਂ ਤਾਂ ਫਿਰ ਦੋ ਕੁ ਲਾ ਲੂੰਗਾ ਫਿਰ ਸਾਲੇ ਦੇ ਛੱਡਣ ਦੀ ਖੁਸ਼ੀ ਚ ਨਾ।
ਹਾਂ ਬਾਈ, ਹਾਂ।
ਇੱਕ ਆ ਵਿਆਹ ਨੂੰ ਸ਼ਾਮ ਤੇ ਕਰਦੇ ਆ ਗੱਲ ਪਲੇਸ ਨੂੰ। ਯਾਰ ਠੀਕ ਹੈ, ਤੂੰ ਬਣਾ ਕੇ ਰੋਟ ਲੈਂਦਾ
ਆਇਆ।
ਚਲੋ।